ਖੋਟੇ ਮਨ ਵਾਲੇ ਲੋਕ ਹੁੰਦੇ ਨੇ ਨਾ, ਜਿਨ੍ਹਾਂ ਦੇ ਅੰਦਰ ਖੋਟ ਹੁੰਦੀ ਹੈ, ਮੂੰਹ ਤੋਂ ਬੜੇ ਮਿੱਠੇ ਹੁੰਦੇ ਨੇ ਪਰ ਅੰਦਰੋਂ ਬੜਾ ਉਹਨਾਂ ਦੇ ਜ਼ਹਿਰ ਹੁੰਦਾ। ਕਿਸੇ ਨੂੰ ਸ਼ੋਅ ਨਹੀਂ ਹੋਣ ਦਿੰਦੇ ਵੀ ਇਸ ਤਰ੍ਹਾਂ ਮੇਰੇ ਅੰਦਰ ਤੇਰੇ ਲਈ ਬੜੀ ਨਫ਼ਰਤ ਹੈ। ਇਹੋ ਜਿਹੇ ਪੁਰਸ਼ਾਂ ਨੂੰ, ਇਹੋ ਜਿਹੇ ਲੋਕਾਂ ਨੂੰ ਗੁਰਬਾਣੀ 'ਚ ਖੋਟੇ ਲਿਖਿਆ ਹੈ। ਜਿਹੜੇ ਖੋਟੇ ਲੋਕ ਨੇ, ਮਹਾਰਾਜ ਕਹਿੰਦੇ ਨਾ ਤਾਂ ਉਹਨਾਂ ਨੂੰ ਘਰ ਵਿੱਚ ਸਤਿਕਾਰ ਮਿਲਦਾ, ਕਿਉਂਕਿ ਘਰ ਵਾਲੇ ਜੀਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਵੈਸੇ ਉੱਤੋਂ ਉੱਤੋਂ ਧਰਮੀ ਬਣਿਆ। ਉਹਦੇ ਬੱਚੇ ਉਹਦੀ ਆਗਿਆ 'ਚ ਨਹੀਂ ਚੱਲਦੇ, ਉਹਨੂੰ ਪਤਾ ਸਾਡਾ ਪਿਓ ਸਾਡੀ ਮਾਂ ਕਿਵੇਂ ਹੈ। ਇਹ ਗੁਰਦੁਆਰੇ ਜਾ ਕੇ ਸਹੀ ਲੱਗਦੇ ਨੇ, ਘਰੇ ਲੋਕਾਂ ਦੀ ਨਿੰਦਿਆ ਚੁਗਲੀ ਕਰੀ ਜਾਂਦੇ ਨੇ। ਬਹੁਤੇ ਬੱਚੇ ਅੱਜ ਕੱਲ੍ਹ ਤਾਂ ਹੀ ਨਹੀਂ ਇੱਧਰ ਆਉਂਦੇ ਕਿਉਂਕਿ ਮਾਂ ਪਿਓ ਦਾ ਜੀਵਨ ਜਿਹੜਾ ਹੈ ਨਾ, ਉਹ ਸ਼ੀਸ਼ੇ ਵਾਂਗ ਨਹੀਂ ਹੈ। ਬਹੁਤੇ ਜਿਹੜੇ ਧਰਮੀ ਲੋਕ ਮੈਂ ਵੇਖੇ ਨੇ, ਉਹਨਾਂ ਦੇ ਬੱਚੇ ਇੱਧਰ ਤਾਂ ਹੀ ਘੱਟ ਮੁੜਦੇ ਨੇ। ਵੈਸੇ ਚਲੋ ਇਹ ਕਰਮਾਂ ਦੀ ਖੇਡ ਵੀ ਹੈ, ਸਾਰੇ ਨਹੀਂ ਮੰਨਦਾ ਵੀ ਸਾਰੇ ਉੱਚੇ ਜੀਵਨ ਵਾਲੇ ਨਹੀਂ ਹਨ। ਕਈਆਂ ਦੇ ਬੱਚਿਆਂ ਦੇ ਕਰਮ ਹੀ ਐਸੇ ਹੁੰਦੇ ਨੇ ਵੀ ਮਾਂ ਪਿਓ ਬੜੀ ਚੜ੍ਹਦੀ ਕਲਾ ਵਾਲੇ ਹਨ, ਪਰ ਬੱਚਿਆਂ ਕੋਲ ਸਿੱਖੀ ਨਹੀਂ ਮਿਲੀ, ਉਹਨਾਂ ਦੇ ਕਰਮ ਉਹਨਾਂ ਦੇ ਨਾਲ ਆ ਗਏ। ਪਰ ਬਹੁਤਾਤ ਜਿਹੜੀ ਗੱਲ ਗੁਰਬਾਣੀ ਕਹਿ ਰਹੀ ਹੈ ਵੀ ਉਹਨਾਂ ਨੂੰ ਘਰੇ ਵੀ ਪਰਿਵਾਰ ਵਾਲੇ ਰਿਸ਼ਤੇਦਾਰ ਵੀ ਜਿਹੜੇ ਨੇ ਚੰਗਾ ਨਹੀਂ ਮੰਨਦੇ, ਜਿਹੜਾ ਬੰਦਾ ਖੋਟ ਰੱਖਦਾ ਮਨ ਦੇ ਵਿੱਚ। ਤੇ ਬਾਹਰ ਬਾਹਰ ਵੀ ਦੁਨੀਆ ਦੇ ਵਿੱਚ ਉਹਨਾਂ ਨੂੰ ਸਤਿਕਾਰ ਨਹੀਂ ਮਿਲਦਾ, ਕਿਉਂਕਿ ਜਿਹੜੇ ਬੰਦੇ ਦੇ ਅੰਦਰ ਗੁਣ ਜਾਂ ਅਵਗੁਣ ਨੇ ਉਹ ਸਾਧ ਸੰਗਤ ਸਮੇਂ ਦੇ ਹਿਸਾਬ ਨਾਲ ਪ੍ਰਗਟ ਹੋ ਹੀ ਜਾਂਦੇ ਨੇ। ਜਿੰਨਾ ਮਰਜ਼ੀ ਕੋਈ ਸੰਸਾਰ ਦੇ ਵਿੱਚ ਆਖੀ ਜਾਵੇ ਨਾ ਵੀ ਮੈਂ ਚੰਗਾ ਹਾਂ, ਉਹਦੀਆਂ ਆਦਤਾਂ ਦੱਸ ਦੇਣਗੀਆਂ ਵੀ ਇਹ ਬੰਦਾ ਮਨ ਦਾ ਖੋਟਾ ਹੈ ਕਿ ਜਾਂ ਚੰਗਾ ਹੈ। ਉਹਦਾ ਵਿਹਾਰ ਦੱਸ ਦੇਗਾ। ਜਿਹੜਾ ਬੰਦਾ ਮਨ ਦਾ ਖੋਟਾ ਹੋਏਗਾ ਉਹ ਕਿਤੇ ਵੀ ਕਾਮਯਾਬ ਨਹੀਂ ਹੋ ਸਕਦਾ। ਥੋੜ੍ਹੇ ਸਮੇਂ ਵਾਸਤੇ ਚਲਾਕੀਆਂ ਕਰਕੇ ਭਾਵੇਂ ਥੋੜ੍ਹੀ ਜਿਹੀ ਤਰੱਕੀ ਹਾਸਲ ਕਰ ਲਵੇ, ਪਰ ਉਹਦੀ ਤਰੱਕੀ ਇੱਕ ਦਿਨ ਖਤਮ ਹੋ ਜਾਂਦੀ ਹੈ ਫਿਰ ਜਦੋਂ ਸੱਚਾਈ ਸਾਹਮਣੇ ਆ ਜਾਂਦੀ ਹੈ। ਇਸ ਤਰ੍ਹਾਂ ਇੱਕ ਦੇ ਨਾਲ ਧੋਖਾ ਕਰੇਗਾ, ਉਹਨੇ ਦੂਜੇ ਨੂੰ ਦੱਸਣਾ ਵੀ ਇਹ ਬੰਦਾ ਖਤਰਨਾਕ ਹੈ, ਇਹਦੇ ਕੋਲ ਬਚ ਕੇ ਰਹੋ। ਇਸ ਤਰ੍ਹਾਂ ਗੱਲ ਉੱਡਦੀ ਉੱਡਦੀ ਸਾਰੇ ਪਾਸੇ ਫੈਲ ਜਾਂਦੀ ਹੈ ਤੇ ਜਦੋਂ ਬੰਦੇ ਦਾ ਵਿਹਾਰ ਸਾਹਮਣੇ ਆਉਂਦਾ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਇਸ ਤਰ੍ਹਾਂ ਉਹਦਾ ਵਾਹ ਕਿਤੇ ਨਾ ਕਿਤੇ ਪੈ ਜਾਂਦਾ ਹੈ। ਤੇ ਖੋਟੇ ਮਨ ਵਾਲੇ ਜਿਹੜੇ ਨੇ ਇੱਥੇ ਘਰ ਭਾਵ ਕਿ ਇਸ ਲੋਕ ਦੇ ਵਿੱਚ ਵੀ ਤੇ ਬਾਹਰ ਪਰਲੋਕ ਦੇ ਵਿੱਚ ਵੀ ਸਤਿਕਾਰ ਨਹੀਂ ਪਾਉਂਦੇ ਹਨ।
ਨਿੰਦਕ ਗਤ ਨਹੀਂ ਕਾਈ।
ਇਸ ਤਰ੍ਹਾਂ ਉਹਨਾਂ ਦਾ ਸੁਭਾਅ ਹੁੰਦਾ ਨਿੰਦਿਆ ਕਰੀ ਜਾਣੀ, ਹਰੇਕ ਨੂੰ ਭੰਡੀ ਜਾਣਾ, ਕਿਸੇ 'ਚ ਗੁਣ ਵੇਖਣਾ ਹੀ ਨਹੀਂ। ਕਿਸੇ 'ਤੇ ਗੁਣ ਹੋਵੇ ਵੀ ਨਾ ਤੇ ਉਹ ਪ- ਪਾਸੇ ਕਰਕੇ ਤੇ ਉਹਦਾ ਔਗਣ ਲੱਭਣ ਦੀ ਕੋਸ਼ਿਸ਼ ਕਰਨੀ ਹੈ ਵੀ ਕਮੀ ਕਿੱਥੇ ਹੈ। ਜੇ ਸਾਰਾ ਕੁਝ ਸਹੀ ਹੋਵੇ ਨਾ ਤੇ ਕਹਿਣਗੇ ਨਹੀਂ ਕੱਪੜੇ ਇਹਦੇ ਸਹੀ ਨਹੀਂ ਸਨ, ਪ੍ਰੈਸ ਨਹੀਂ ਹੋਏ, ਇੱਥੋਂ ਤੱਕ ਨਿੰਦਿਆ ਹੋ ਜਾਂਦੀ ਹੈ। ਕੋਈ ਨਾ ਕੋਈ ਕਮੀ ਲੱਭ ਹੀ ਲੈਣੀ ਉਹਨਾਂ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਜਿਹੜੇ ਨਿੰਦਿਆ ਕਰਨ ਵਾਲੇ ਹਨ, ਉਹ ਜਿਹੜੇ ਨਿੰਦਿਆ ਦਾ ਸੁਭਾਅ ਹੈ, ਨਿੰਦਕ ਗਤ, ਗਤ ਭਾਵ ਉਹਨਾਂ ਦੀ ਗਤੀ ਨਹੀਂ ਹੁੰਦੀ, ਉਹ ਇੱਦਾਂ ਹੀ ਭਟਕਦੇ ਰਹਿੰਦੇ ਨੇ ਜੂਨਾਂ ਵਿੱਚ, ਭੂਤ ਪ੍ਰੇਤ ਬਣ ਕੇ ਭਟਕਦੇ ਰਹਿੰਦੇ ਹਨ।